ਇਹਨਾਂ ਤੇ ਬਹੁਤਾ ਵਿਸ਼ਵਾਸ ਨਾ ਕਰਿਓ, ਦੇਖ ਕੇ ਵੋਟ ਪਾ ਦਿਓ। ਅਸੀਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਜਾਂ ਦੂਜੇ ਤੀਜੇ ਦੀ ਹਮਾਇਤ ਨਹੀਂ ਕਰਦੇ, ਪਰ ਲੇਕਿਨ ਘਪਲੇਬਾਜ਼ਾਂ ਨੂੰ ਵੋਟ ਤੁਸੀਂ ਦੇਖ ਕੇ ਪਾਇਓ, ਘਪਲੇਬਾਜ਼ਾਂ ਨੂੰ ਵੋਟ ਨਾ ਪਾ ਦਿਓ। ਮੇਰੇ ਵੀਰੋ, ਹੁਣ ਥੋੜਾ ਸਮਾਂ ਰਹਿ ਗਿਆ। ਜਿਵੇਂ ਅੰਮ੍ਰਿਤਪਾਲ ਜੀ ਨਾਲ ਜਿਵੇਂ ਵੀ ਧੱਕਾਸ਼ਾਹੀ ਹੋਈ ਹੈ, ਤੁਸੀਂ ਦੇਖਿਆ ਕਿ ਪੂਰੇ ਸੰਸਾਰ ਨੂੰ ਪਤਾ, ਪੂਰੇ ਵਰਲਡ ਨੂੰ ਪਤਾ ਵੀ ਉਹ ਕਿੱਥੇ ਜਾ ਕੇ ਜੇਲ੍ਹ 'ਚ ਸੁੱਟੇ ਨੇ ਤੇ ਇੱਕ ਬੰਦੇ ਨੂੰ ਖੁੱਲ੍ਹ ਦੇ ਰਹੇ ਪ੍ਰਚਾਰ ਕਰਨ ਦੀ ਤੇ ਦੂਜਾ ਬੰਦਾ ਅੰਦਰ ਬੈਠਾ ਤੇ ਹੁਣ ਬਾਹਰ ਨਿਕਲ ਨਹੀਂ ਸਕਦਾ। ਤੇ ਮੈਂ ਤੇ ਰਾਜਾ ਜੀ ਦੱਸ ਰਹੇ ਨੇ ਵੀ ਸਰਕਾਰ ਦੇ ਬਹੁਤ ਵੱਡੇ ਵੱਡੇ ਦਾਅਵੇ ਸੀ ਛੇ ਸੌ ਯੂਨਿਟ ਮਾਫ ਕਰਨ ਦੇ। ਰਾਜਾ ਜੀ ਦਾ ਸਨੇਟਾ ਪਿੰਡ ਹੈ, ਜੇ ਕਿਸੇ ਵੀਰ ਨੂੰ ਪਤਾ ਨਾ ਹੋਏ ਤਾਂ ਮੇਰੇ ਕੋਲ ਪੁੱਛ ਲਓ, ਨਹੀਂ ਸਨੇਟਾ ਤੋਂ ਰਾਜਾ ਜੀ ਹੈ ਜਿਹੜੇ ਕਿਸਾਨ ਮੰਡੀ 'ਚ ਸਬਜ਼ੀ ਵੇਚਦੇ ਨੇ, ਇਹਨਾਂ ਦਾ ਬਾਨਵੇਂ ਸੌ ਰੁਪਇਆ ਬਿਜਲੀ ਦਾ ਬਿੱਲ ਆਇਆ। ਪਹਿਲਾਂ ਵੀ ਕਹਿੰਦਾ ਮੈਂ ਬਿੱਲ ਭਰਾਉਂਦਾ ਰਹਿੰਦਾ, ਪਰ ਉਹ ਜਿਹੜੇ ਛੇ ਸੌ ਯੂਨਿਟ ਦੇ ਸੁਪਨੇ ਸੀ, ਉਹ ਸੁਪਨੇ ਹਵਾ 'ਚ ਹੈ। ਬਹੁਤ ਸਾਰੇ ਜੇਕਰ ਬਿੱਲ ਇਕੱਠੇ ਕਰੀਏ ਤਾਂ ਮੇਰੇ ਕੋਲ ਵੀਹ ਬੰਦੇ ਹੋਰ ਇਹ ਤੋਂ ਇਲਾਵਾ ਆਏ ਹੋਏ ਨੇ, ਜਿਨ੍ਹਾਂ ਦਾ ਇੱਕ ਬੀਬੀ ਪਰਮਜੀਤ ਕੌਰ ਕੁੰਬੜੇ ਤੋਂ ਹੈ, ਬਾਲਮੀਕ ਬਰਾਦਰੀ ਚੋਂ, ਜਿਹੜੀ ਵਿਧਵਾ ਹੈ, ਉਹ ਕਹਿੰਦੀ ਮੇਰੇ ਘਰ ਦਾ ਪੰਤਾਲੀ ਹਜ਼ਾਰ ਰੁਪਇਆ ਬਿੱਲ ਆਇਆ। ਤਾਂ ਮੈਂ ਇਹਨਾਂ ਡਰਾਮੇਬਾਜ਼ਾਂ ਨੂੰ ਪੁੱਛਣਾ ਚਾਹੁੰਦਾ ਕਿ ਸਟੇਜਾਂ ਤੇ ਤੁਸੀਂ ਛੇ ਛੇ ਸੌ ਯੂਨਿਟ ਦੀ ਮਾਫ ਦੀ ਗੱਲ ਕਰਦੇ ਤਾਂ ਲੋਕ ਪੀੜਤ ਸਾਡੇ ਪਿੱਛੇ ਪਿੱਛੇ ਫਿਰਦੇ, ਅਸੀਂ ਕਿਹਦੀ ਕਿਹਦੀ ਗੱਲ ਕਰੀਏ? ਸਬਜ਼ੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੂੰ ਲਗਭਗ ਚਾਰ ਮਹੀਨੇ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਹੈ, ਜਿੱਥੇ ਜਾਲੀ ਐਸਸੀ ਸਰਟੀਫਿਕੇਟ, ਬੀਸੀ ਸਰਟੀਫਿਕੇਟ ਕਰਕੇ ਜਿਹੜੇ ਲੋਕ ਨੌਕਰੀਆਂ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਲੜਾਈ ਵਿੱਢੀ ਹੋਈ ਹੈ ਤੇ ਸਾਡੇ ਸਾਰੇ ਹੀ ਸਮਾਜ ਦੇ ਆਗੂ ਸਾਹਿਬਾਨ ਪੂਰਨ ਤੌਰ ਤੇ ਸਹਿਯੋਗ ਦੇ ਰਹੇ ਨੇ। ਤੇ ਆ ਗਿਆ ਸਮਾਂ ਹੁਣ ਉਹ ਲੋਕੋ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਚਾਹੇ ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ, ਮੁਲਾਜ਼ਮਾਂ ਨਾਲ ਜੁੜਿਆ ਹੋਏ ਜਾਂ ਮਜ਼ਦੂਰਾਂ ਨਾਲ ਹੋਵੇ ਜਾਂ ਐਸਸੀ ਬੀਸੀ ਲੋਕਾਂ ਨਾਲ ਹੋਵੇ, ਪਰ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ। ਪੂਰਾ ਜਿਹੜਾ ਅਖਾੜਾ ਪੰਜਾਬ 'ਚ ਭਖਿਆ ਹੋਇਆ ਹੈ। ਆਪਣੇ ਆਪਣੇ ਕੈਂਡੀਡੇਟ ਖੜ ਕੇ ਕੱਲੇ ਕੱਲੇ ਸਟੇਜਾਂ ਤੇ ਬਹੁਤ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕਰ ਰਹੇ ਨੇ, ਅਨਾਉਂਸਮੈਂਟਾਂ ਕਰਦੇ ਨੇ। ਤੇ ਮੇਰੀ ਸਾਰੀ ਪੰਜਾਬ ਵਾਸੀਆਂ ਨੂੰ ਕੱਲੇ ਕੱਲੇ ਘਰਾਂ 'ਚ ਆਵਾਜ਼ ਜਾਂਦੀ, ਜਿੱਥੇ ਵੀ ਸਾਡੇ ਸਰੋਤੇ ਪ੍ਰੈਸ ਰਾਹੀਂ ਸੁਣ ਰਹੇ ਨੇ, ਉਹਨਾਂ ਵੀਰਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਉਹ ਬੰਦਾ ਦੇਖ ਕੇ, ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਕਿ ਪਾਰਟੀ ਨਾ ਦੇਖੋ ਇਹ ਫਲਾਣੀ ਪਾਰਟੀ ਹੈ ਜੀ, ਦੂਜੀ ਪਾਰਟੀ ਹੈ ਜੀ, ਤੀਜੀ ਪਾਰਟੀ ਹੈ। ਉਸ ਬੰਦੇ ਨੂੰ ਆਪਣੀ ਕੀਮਤੀ ਵੋਟ ਦੇ ਦਿਓ ਜਿਹੜਾ ਤੁਹਾਡੇ ਹੱਕਾਂ ਦੀ ਲੜਾਈ ਕਰਨ ਵਾਲਾ ਹੋਵੇ, ਤੁਹਾਡੇ ਹੱਕਾਂ ਦੀ ਰਾਖੀ ਕਰਨ ਵਾਲਾ ਹੋਵੇ, ਤੁਹਾਡੇ ਦੁੱਖ ਸੁੱਖ ਦਾ ਸਾਂਝੀ ਹੋਵੇ। ਇਹ ਨਾ ਹੋਏ ਜਿਵੇਂ ਪਹਿਲਾਂ ਆਪਾਂ ਸੱਤਰ ਸਾਲ ਤੋਂ ਚੱਲ ਰਹੀਆਂ ਇੱਥੇ ਇਲੈਕਸ਼ਨ, ਜਦੋਂ ਵੋਟਾਂ ਬਟੋਰ ਕੇ ਮੁੜ ਕੇ ਆਉਂਦੇ ਨਹੀਂ, ਲੋਕ ਤਰਲੋ ਮੱਛੀ ਪਏ ਹੁੰਦੇ ਨੇ ਤੇ ਗਰੰਟੀਆਂ ਦੇ ਕੇ, ਜਿਵੇਂ ਛੇ ਛੇ ਗਰੰਟੀਆਂ ਦੀ ਗੱਲ ਕਰ ਲਓ, ਨਸ਼ਾ ਖਤਮ ਕਰਨਾ, ਕਰਪਸ਼ਨ ਖਤਮ ਕਰਨੀ, ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਣੇ, ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਲਈ ਪੈਸੇ ਦੇਣੇ ਤੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ। ਤੇ ਇਸੇ ਤਰ੍ਹਾਂ ਕਿਸਾਨਾਂ ਨੂੰ ਬਹੁਤ ਵੱਡੇ ਵੱਡੇ ਦਾਅਵੇ, ਪੰਜ ਮਿੰਟਾਂ 'ਚ ਜਿਹੜੀ ਐਮਐਸਪੀ ਮਿਲਦੀ ਹੈ, ਉਹ ਵੀ ਜਰਾ ਧਿਆਨ ਰੱਖਣਾ ਵੀ ਪੰਜ ਮਿੰਟਾਂ 'ਚ ਮਿਲਦੀ ਹੈ ਜਾਂ ਪਿਛਲੇ ਢਾਈ ਸਾਲ 'ਚ ਮਿਲ ਗਈ ਆਪਾਂ ਨੂੰ ਐਮਐਸਪੀ। ਤੇ ਸਾਰੇ ਮੇਰੇ ਵੀਰਾਂ ਨੂੰ ਅਪੀਲ ਹੈ, ਬੇਨਤੀ, ਆਪਣੀ ਇੱਕ ਕੀਮਤੀ ਵੋਟ ਬੰਦਾ ਦੇਖ ਕੇ ਪਾ ਦਿਓ ਤਾਂ ਕਿ ਕੱਲ ਨੂੰ ਤੁਹਾਡੇ ਕੰਮ ਆਉਣ ਵਾਲਾ ਹੋਵੇ। ਤੇ ਅੱਜ ਆਪਾਂ ਨੂੰ ਚਾਰ ਸਾਲ ਗਿਆਰਾਂ ਮਹੀਨੇ ਦਸ ਦਿਨ ਬੀਤ ਗਏ ਨੇ। ਅਸੀਂ ਜਿਹੜੇ ਐਸਸੀ ਬੀਸੀ ਲੋਕ ਨੇ, ਸਿਰਫ ਸਾਡੇ ਕੋਲੇ ਨਾਰਾ ਰਹਿ ਜਾਂਦਾ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਐਸੇ ਤਰ੍ਹਾਂ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਮੈਨੂੰ ਲੱਗਦੀ ਚਾਰ ਸਾਲ ਗਿਆਰਾਂ ਮਹੀਨੇ ਦਸ ਦਿਨ ਬੀਤ ਗਏ, ਆ ਤਕਰੀਬਨ ਵੀਹ ਮਿੰਟ ਦਿਨ ਰਹਿ ਗਏ। ਜੇਕਰ ਤੁਹਾਡੇ ਆਪਣੇ ਹੱਕਾਂ ਦੀ ਰਾਖੀ ਲਈ ਤੁਸੀਂ ਪਹਿਰਾ ਦੇ ਸਕਦੇ ਹੋ ਤਾਂ ਲੋਕਾਂ ਦੀਆਂ ਗੱਲਾਂ ਬਾਤਾਂ 'ਚ ਨਾ ਆਇਓ, ਇਹ ਬ੍ਰੈਡ ਪਕੌੜਿਆਂ ਤੇ ਨਾ ਗਿਰਿਓ, ਠੰਡਿਆਂ ਤੇ ਨਾ, ਲੋਕਾਂ ਦੇ ਸੂਟਾਂ ਤੇ ਨਾ ਜਾਇਓ, ਪੈਸਿਆਂ ਤੇ ਨਾ ਜਾਇਓ। ਵੋਟ ਕਿਸੇ ਚੰਗੇ ਵਿਅਕਤੀ ਨੂੰ ਪਾ ਦਿਓ ਤਾਂ ਕਿ ਜਿਹੜਾ ਤੁਹਾਡਾ ਪੰਜਾਬ ਦਾ, ਪੰਜਾਬ ਦੀ ਨੌਜਵਾਨੀ ਦਾ, ਮੁਲਾਜ਼ਮਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਸੁਧਾਰ ਹੋ ਸਕੇ, ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਲੋਕਾਂ ਦੀਆਂ ਪੂਰੀਆਂ ਹੋ ਸਕਣ। ਇਹ ਡਰਾਮੇਬਾਜ਼ ਲੋਕ ਜਿਵੇਂ ਚੁਟਕਲੇ ਸਟੇਜਾਂ ਤੇ ਸੁਣਾ ਦਿੰਦੇ ਨੇ, ਨੱਚ ਸਕਦੇ ਨੇ, ਸਟੇਜਾਂ ਚਲਾ ਸਕਦੇ ਨੇ, ਪਰ ਸਰਕਾਰਾਂ ਚਲਾਉਣੀਆਂ ਬਹੁਤ ਔਖੀਆਂ। ਤੁਸੀਂ ਦੇਖੇ ਰਹੇ ਬਹੁਤ ਵੱਡੇ ਵੱਡੇ ਘੁਟਾਲਿਆਂ 'ਚ, ਜਿਵੇਂ ਚਾਰ ਸੌ ਕਰੋੜ ਦਾ ਘੁਟਾਲਾ ਹੋਇਆ, ਤਿੰਨ ਸੌ ਕਰੋੜ ਦਾ ਸ਼ਰਾਬ ਦਾ ਘੁਟਾਲਾ ਹੋਇਆ। ਤੇ ਮੈਨੂੰ ਲੱਗਦੀ ਹੈ ਦੇਸ਼ ਦੀ ਆਜ਼ਾਦੀ ਵਾਂਗੂ ਅੱਜ ਖੁਸ਼ੀ ਮਨਾ ਰਹੇ ਨੇ ਵੀ ਕੇਜਰੀਵਾਲ ਜੀ ਬਾਹਰ ਆ ਕੇ ਪ੍ਰਚਾਰ ਕਰੇਗਾ, ਪਰ ਉਹ ਪ੍ਰਚਾਰ ਹੁਣ ਕਿਹੜੇ ਇਨਕਲਾਬ ਦੇ ਕਰੇਗਾ ਇਹ ਨਹੀਂ ਪਤਾ ਹੈ। ਜਿਹੜੇ ਪਹਿਲਾਂ ਹੀ ਦੋਸ਼ 'ਚ, ਜਿਹੜੇ ਪਹਿਲਾਂ ਹੀ ਕਰਪਸ਼ਨ 'ਚ ਲੋਕ ਅੰਦਰ ਸੀ, ਉਹ ਆ ਕੇ ਪ੍ਰਚਾਰ ਕਰਦੇ। ਤੁਸੀਂ ਇਹਨਾਂ ਤੇ ਬਹੁਤਾ ਵਿਸ਼ਵਾਸ ਨਾ ਕਰਿਓ, ਦੇਖ ਕੇ ਵੋਟ ਪਾ ਦਿਓ। ਅਸੀਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਜਾਂ ਦੂਜੇ ਤੀਜੇ ਦੀ ਹਮਾਇਤ ਨਹੀਂ ਕਰਦੇ, ਪਰ ਲੇਕਿਨ ਘਪਲੇਬਾਜ਼ਾਂ ਨੂੰ ਵੋਟ ਤੁਸੀਂ ਦੇਖ ਕੇ ਪਾਇਓ, ਘਪਲੇਬਾਜ਼ਾਂ ਨੂੰ ਵੋਟ ਨਾ ਪਾ ਦਿਓ। ਮੇਰੇ ਵੀਰੋ, ਹੁਣ ਥੋੜਾ ਸਮਾਂ ਰਹਿ ਗਿਆ। ਜਿਵੇਂ ਅੰਮ੍ਰਿਤਪਾਲ ਜੀ ਨਾਲ ਜਿਵੇਂ ਵੀ ਧੱਕਾਸ਼ਾਹੀ ਹੋਈ ਹੈ, ਤੁਸੀਂ ਦੇਖਿਆ, ਇਹ ਪੂਰੇ ਸੰਸਾਰ ਨੂੰ ਪਤਾ, ਪੂਰੇ ਵਰਲਡ ਨੂੰ ਪਤਾ ਵੀ ਉਹ ਕਿੱਥੇ ਜਾ ਕੇ ਜੇਲ੍ਹ 'ਚ ਸੁੱਟੇ ਨੇ ਤੇ ਇੱਕ ਬੰਦੇ ਨੂੰ ਖੁੱਲ੍ਹ ਦੇ ਰਹੇ ਪ੍ਰਚਾਰ ਕਰਨ ਦੀ ਤੇ ਦੂਜਾ ਬੰਦਾ ਅੰਦਰ ਬੈਠਾ ਤੇ ਉਹ ਬਾਹਰ ਨਿਕਲ ਨਹੀਂ ਸਕਦਾ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇੱਕ ਘਪਲੇਬਾਜ਼ ਨੂੰ ਪ੍ਰਚਾਰ ਕਰਨ ਲਈ ਤੁਸੀਂ ਦੇਖਦੇ ਹੋ ਤੇ ਉਸ ਵੀਰ ਨੂੰ ਅੰਦਰ ਬੈਠੇ ਨੂੰ, ਜਿਹੜਾ ਹੈ ਜੇਲ੍ਹ 'ਚ ਬੈਠੇ ਨੂੰ ਜਿਤਾਇਓ, ਜੋ ਆਪਣੇ ਹੱਕਾਂ ਦੀ, ਆਪਣੀ ਕੌਮ ਦੀ ਲੜਾਈ ਲੜ ਰਿਹਾ ਹੈ। ਤੇ ਮੈਂ ਹੁਣ ਇੱਥੇ ਮੇਰੇ ਕੋਲ ਰਾਜਾ ਜੀ ਆਏ ਨੇ, ਕਿਸਾਨ ਮੰਡੀ ਤੋਂ ਬਲਕਾਰ ਜੀ ਆਏ ਨੇ ਤੇ ਸਾਰੇ ਸਾਡੀ ਕਿਸਾਨ ਮੰਡੀ ਯੂਨੀਅਨ ਦੇ ਸਾਡੇ ਮੈਂਬਰ ਸਾਹਿਬਾਨ ਆਏ ਨੇ। ਤੇ ਰਾਜਾ ਜੀ ਦੱਸ ਰਹੇ ਨੇ ਵੀ ਸਰਕਾਰ ਦੇ ਬਹੁਤ ਵੱਡੇ ਵੱਡੇ ਦਾਅਵੇ ਸੀ ਛੇ ਸੌ ਯੂਨਿਟ ਮਾਫ ਕਰਨ ਦੇ। ਰਾਜਾ ਜੀ ਦਾ ਸਨੇਟਾ ਪਿੰਡ ਹੈ, ਜੇ ਕਿਸੇ ਵੀਰ ਨੂੰ ਪਤਾ ਨਾ ਹੋਏ ਤਾਂ ਮੇਰੇ ਕੋਲ ਪੁੱਛ ਲਓ, ਨਹੀਂ ਸਨੇਟਾ ਤੋਂ ਰਾਜਾ ਜੀ ਆ ਜਿਹੜੇ ਕਿਸਾਨ ਮੰਡੀ 'ਚ ਸਬਜ਼ੀ ਵੇਚਦੇ ਨੇ, ਇਹਨਾਂ ਦਾ ਬਾਨਵੇਂ ਸੌ ਰੁਪਇਆ ਬਿਜਲੀ ਦਾ ਬਿੱਲ ਆਇਆ। ਪਹਿਲਾਂ ਵੀ ਕਹਿੰਦਾ ਮੈਂ ਬਿੱਲ ਭਰਾਉਂਦਾ ਰਹਿੰਦਾ, ਪਰ ਉਹ ਜਿਹੜੇ ਛੇ ਸੌ ਯੂਨਿਟ ਦੇ ਸੁਪਨੇ ਸੀ, ਉਹ ਸੁਪਨੇ ਹਵਾ 'ਚ ਹੈ। ਬਹੁਤ ਸਾਰੇ ਜੇਕਰ ਬਿੱਲ ਇਕੱਠੇ ਕਰੀਏ ਤਾਂ ਮੇਰੇ ਕੋਲ ਵੀਹ ਬੰਦੇ ਹੋਰ ਇਹ ਤੋਂ ਇਲਾਵਾ ਆਏ ਹੋਏ ਨੇ, ਜਿਨ੍ਹਾਂ ਦਾ ਇੱਕ ਬੀਬੀ ਪਰਮਜੀਤ ਕੌਰ ਕੁੰਬੜੇ ਤੋਂ ਹੈ ਬਾਲਮਿਕ, ਬਰਾਦਰੀ ਚੋਂ ਜਿਹੜੀ ਵਿਧਵਾ ਹੈ, ਉਹ ਕਹਿੰਦੀ ਮੇਰੇ ਘਰ ਦਾ ਪੰਤਾਲੀ ਹਜ਼ਾਰ ਰੁਪਇਆ ਬਿੱਲ ਆਇਆ। ਤਾਂ ਮੈਂ ਇਹਨਾਂ ਡਰਾਮੇਬਾਜ਼ਾਂ ਨੂੰ ਪੁੱਛਣਾ ਚਾਹੁੰਦਾ ਕਿ ਸਟੇਜਾਂ ਤੇ ਤੁਸੀਂ ਛੇ ਛੇ ਸੌ ਯੂਨਿਟ ਦੀ ਮਾਫ ਦੀ ਗੱਲ ਕਰਦੇ ਤਾਂ ਲੋਕ ਪੀੜਤ ਸਾਡੇ ਪਿੱਛੇ ਪਿੱਛੇ ਫਿਰਦੇ, ਅਸੀਂ ਕਿਹਦੀ ਕਿਹਦੀ ਗੱਲ ਕਰੀਏ? ਇੰਨੀ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਖਿਮਾ ਦਾ ਜਾਚਕ ਹਾਂ ਤੇ ਕਹਿੰਦਾ ਵੀ ਸੋਚ ਸਮਝ ਕੇ ਬਹੁਤ ਹੀ ਧਿਆਨ ਨਾਲ ਵੋਟ ਪਾ ਦਿਓ। ਜਿਹੜਾ ਉਮੀਦਵਾਰ ਚੰਗਾ ਹੋਏ ਤੇ ਪਹਿਲਾਂ ਵਾਂਗੂ ਇਹ ਨਾ ਹੋਵੇ ਮੁੜ ਕੇ ਤੁਹਾਨੂੰ ਪੰਜ ਸਾਲ ਨਾ ਦਿਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਚੋਣ ਦਾ ਸਿਆਸੀ ਅਖਾੜਾ ਹੈ, ਉਹ ਭਖ ਚੁੱਕਿਆ ਹੈ। ਕੋਈ ਕੈਂਡੀਡੇਟ ਕਿਤੋਂ ਆ ਗਿਆ ਕਿਤੇ ਲੜ ਰਿਹਾ, ਕਿਤੋਂ ਆ ਕੇ ਕਿਤੇ ਲੜ ਰਿਹਾ। ਮੈਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੋਟ ਦਾ ਇਸਤੇਮਾਲ ਆਪਾਂ, ਜਿਹਨੂੰ ਵੋਟ ਪਾਉਣ ਦਾ ਆਪਾਂ ਨੂੰ ਹੱਕ ਦੇ ਗਏ ਨੇ ਬਾਬਾ ਸਾਹਿਬ, ਉਹਦਾ ਇਸਤੇਮਾਲ ਆਪਾਂ ਸਹੀ ਤਰੀਕੇ ਨਾਲ ਕਰੀਏ। ਕੋਈ ਇਲੈਕਸ਼ਨ ਚੰਡੀਗੜ੍ਹ ਤੋਂ ਲੜ ਲੈਂਦਾ, ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਚੱਲ ਜਾਂਦਾ, ਅਨੰਦਪੁਰ ਸਾਹਿਬ ਤੋਂ ਫਿਰ ਖਡੂਰ ਸਾਹਿਬ ਚੱਲ ਜਾਂਦਾ। ਉਹ ਸਿਆਣੇ ਕਹਿੰਦੇ ਨੇ ਵੀ ਜੇ ਆਪਣਾ ਮਾਰੂਗਾ ਤਾਂ ਛਾਵੇਂ ਤਾਂ ਸੁੱਟੂਗਾ। ਸੋ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਜਿਹੜੇ ਲੋਕਲ ਕੈਂਡੀਡੇਟ ਨੇ, ਉਹਨਾਂ ਨੂੰ ਵੋਟ ਜ਼ਰੂਰ ਪਾਈ ਜਾਵੇ। ਇਹ ਜਿਹੜੇ ਝੂਠੇ ਤੇ ਅਖੌਤੀ ਇਨਕਲਾਬੀ ਨੇ, ਜਿਨ੍ਹਾਂ ਨੇ ਭਗਤ ਸਿੰਘ ਦੇ ਗੀਤ ਲਾ ਕੇ ਪੂਰੇ ਇਲੈਕਸ਼ਨ ਦੀ ਕੰਪੇਨ ਨਾ ਕੀਤੀਆਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਰਾਜ ਸਭਾ ਦਾ ਜਿਹੜਾ ਮੈਂਬਰ ਹੈ ਉਹ ਨੋਮੀਨੇਟ ਕਰਨੇ ਸੀ, ਕੀ ਭਗਤ ਸਿੰਘ ਦੇ ਪਰਿਵਾਰ ਚੋਂ ਇਹਨਾਂ ਨੂੰ ਕੋਈ ਮਿਲਿਆ ਨਹੀਂ ਜੇ ਇਹਨਾਂ ਨੂੰ ਨੋਮੀਨੇਟ ਕਰ ਸਕਣ? ਉਸ ਤੋਂ ਬਾਅਦ ਹੁਣ ਦੇਖੋ ਤੁਸੀਂ, ਹੁਣ ਟਿਕਟਾਂ ਵੰਡੀਆਂ ਨੇ, ਕੀ ਭਗਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਕੋਈ ਇਹਨਾਂ ਨੂੰ ਮਿਲਿਆ ਨਹੀਂ ਜਿਹਨੂੰ ਇਹ ਟਿਕਟ ਦੇ ਸਕਣ? ਸੋ ਸਾਥੀਓ, ਇਹ ਝੂਠੇ ਇਨਕਲਾਬੀ ਨੇ, ਜੇਲ੍ਹ ਜਾਏ, ਜੇ ਕੋਈ ਹੋਰ ਜੇਲ੍ਹ ਚਲ ਜੇ ਤਾਂ ਕਹਿ ਦਿੰਦੇ ਨੇ ਵੀ ਇਹਦੇ ਇਹ ਕੀਤਾ ਹੋਊਗਾ ਤਾਂ ਜੇਲ੍ਹ ਗਿਆ ਹੈ। ਹੁਣ ਇਹ ਆਪ ਜਦੋਂ ਜੇਲ੍ਹੋਂ ਬਾਹਰ ਆਇਆ, ਸਾਡੇ ਸੀਐਮ ਸਾਹਿਬ ਸਾਰੇ ਕੰਮ ਛੱਡ ਕੇ ਇਹਨੂੰ ਰਿਸੀਵ ਕਰਨ ਗਏ ਨੇ ਵੀ ਪਤਾ ਨਹੀਂ ਅੰਦਰੋਂ ਕਿਹੜੀ ਇਹ ਜਿਹੜੀ ਹੈਗੀ ਇਹੋ ਜਿਹਾ ਕੰਮ ਕਰਕੇ ਆਇਆ ਵੀ ਇਹਨੂੰ ਰਿਸੀਵ ਕਰਨ ਗਏ ਨੇ। ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਸੱਤਰ ਸਾਲ ਹੋ ਗਏ, ਆਪਾਂ ਆਪਣੇ ਹੱਕ, ਆਪਾਂ ਆਪਣੀ ਤਾਕਤ ਆਪਾਂ ਪਛਾਣ ਨਹੀਂ ਸਕੇ। ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਆਪਾਂ ਹੁਣ ਤਾਂ ਆਪਣੇ ਹੱਕ ਪਛਾਣ ਲਓ, ਹੁਣ ਤਾਂ ਆਪਾਂ ਪਛਾਣ ਲਓ ਵੀ ਆਪਾਂ ਨੂੰ ਵੋਟ ਜਿਹੜੀ ਉਹ ਕਿਹਨੂੰ ਪਾਉਣੀ ਚਾਹੀਦੀ ਹੈ। ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀਗੇ ਵੀ ਵੋਟ ਵੇਚਣਾ ਬੇਟੀ ਵੇਚਣ ਦੇ ਬਰਾਬਰ ਹੈ। ਆਪਾਂ ਇਹ ਜਿਹੜੀਆਂ ਗੱਲਾਂ ਸਾਰੀਆਂ ਇਹਨਾਂ ਤੇ ਅਮਲ ਕਰੀਏ ਤੇ ਝੂਠੇ ਇਨਕਲਾਬੀ ਨੇ ਜਿਹੜੇ, ਇਹਨਾਂ ਨੂੰ ਆਪਾਂ ਵੋਟ ਨਾ ਪਾਈਏ, ਕੈਂਡੀਡੇਟ ਦੇਖ ਕੇ ਲੋਕਲ ਕੈਂਡੀਡੇਟ ਨੂੰ ਵੋਟ ਪਾਈਏ ਜੀ। ਜੈ ਭੀਮ, ਜੈ ਭਾਰਤ।
ਪੂਰਨ ਤੌਰ ਤੇ ਸਹਿਯੋਗ ਦੇ ਰਹੇ ਨੇ ਤੇ ਆ ਗਿਆ ਸਮਾਂ ਹੁਣ ਉਹ ਲੋਕੋ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਚਾਹੇ ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ, ਮੁਲਾਜ਼ਮਾਂ ਨਾਲ ਜੁੜਿਆ ਹੋਏ ਜਾਂ ਮਜ਼ਦੂਰਾਂ ਨਾਲ ਹੋਵੇ ਜਾਂ ਐਸਸੀ ਬੀਸੀ ਲੋਕਾਂ ਨਾਲ ਹੋਵੇ, ਪਰ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਲੋਕ।